ਹੈਲੋ, ਸਤਿ ਸ੍ਰੀ ਅਕਾਲ ਪਿਆਰੇ ਸਾਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਅੱਜ ਦੇ ਇਸ ਵੀਡੀਓ ਦੇ ਵਿੱਚ। ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਸਹੀ ਸਲਾਮਤ ਹੋਵੋਗੇ, ਛੁੱਟੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਤੋ ਇਹਨਾਂ ਰੁਝੇਵਿਆਂ ਦੇ ਵਿੱਚ ਤੁਹਾਨੂੰ ਮੋਟੀਵੇਟ ਕਰਨ ਲਈ ਅੱਜ ਮੈਂ ਇੱਕ ਮੋਟੀਵੇਸ਼ਨਲ ਵੀਡੀਓ ਲੈ ਕੇ ਆਇਆ। ਇਹਦੇ ਵਿੱਚ ਮੈਂ ਅੱਜ ਇੱਕ ਮੋਟੀਵੇਸ਼ਨਲ ਬੁੱਕ ਜੋ ਮੈਂ ਖੁਦ ਪੜ੍ਹੀ ਹੈ, ਉਹਦਾ ਰਿਵਿਊ ਤੁਹਾਡੇ ਨਾਲ ਸਾਂਝਾ ਕਰਾਂਗਾ। ਉਹ ਬੁੱਕ ਦੀ ਇੱਕ ਸਮਰੀ ਦੇ ਤੌਰ ਤੇ ਤੁਹਾਡੇ ਨਾਲ ਅੱਜ ਮੈਂ ਵੀਡੀਓ 'ਚ ਡਿਸਕਸ਼ਨ ਕਰਾਂਗਾ ਕਿ ਉਹ ਜੋ ਬੁੱਕ ਹੈ ਕਿੰਨੀ ਜ਼ਿਆਦਾ ਮੋਟੀਵੇਸ਼ਨਲ ਹੈ ਤੇ ਤੁਹਾਡੀ ਲਾਈਫ 'ਚ ਕਿੰਨੀ ਚੇਂਜਿਸ ਲਿਆ ਸਕਦੀ ਹੈ। ਤੋ ਗੱਲ ਕਰਦੇ ਹਾਂ ਜੀ, ਅੱਜ ਦੀ ਜੋ ਮੋਟੀਵੇਸ਼ਨਲ ਬੁੱਕ ਹੈ ਉਹਦਾ ਨਾਮ ਹੈ ਜੀ ਬਾਡੀ ਲੈਂਗੁਏਜ। ਇਹ ਜੋ ਕਿਤਾਬ ਹੈ ਜੇਮਸ ਬੋਰਗ ਨੇ ਲਿਖੀ ਹੈ ਤੇ ਇਹ ਇਹਦੀ ਪੰਜਾਬੀ ਟਰਾਂਸਲੇਸ਼ਨ ਹੈ। ਇਹ ਬੁੱਕ ਬਾਡੀ ਲੈਂਗੁਏਜ ਦੇ ਬਾਰੇ ਹੈ। ਨੀਚੇ ਲਿਖਿਆ ਹੈ ਕਿ ਜਿਸਮਾਨੀ ਹਾਵ ਭਾਵ ਦੀ ਭਾਸ਼ਾ ਸਮਝਣ ਲਈ ਸੱਤ ਸੁਖਾਲੇ ਨੁਕਤੇ, ਯਾਨੀ 7 ਸਿੰਪਲ ਮੈਥਡਸ, ਟ੍ਰਿਕਸ, ਜੋ ਕਿ ਤੁਹਾਡੀ ਬਾਡੀ ਲੈਂਗੁਏਜ ਨੂੰ ਸਮਝਣ 'ਚ ਹੈਲਪ ਕਰਦੇ ਆ। ਤੋ ਇਹਨਾਂ ਸੱਤਾਂ ਤਰੀਕਿਆਂ ਦੇ ਬਾਰੇ ਅੱਜ ਬਰੀਫ 'ਚ ਗੱਲ ਕਰਾਂਗੇ। ਇਸ ਵੀਡੀਓ ਦੇ ਨਾਲ ਤੁਹਾਨੂੰ ਇਸ ਬੁੱਕ ਦੇ ਪ੍ਰਤੀ ਲਾਲਸਾ ਪੈਦਾ ਹੋਵੇਗੀ ਕਿ ਇਹ ਬੁੱਕ ਖਰੀਦਣੀ ਚਾਹੀਦੀ ਹੈ। ਇਹ ਬੁੱਕ ਇੰਨੀ ਮਹਿੰਗੀ ਨਹੀਂ ਹੈ, ਮੈਨੂੰ ਇਹ 250 ਰੁਪਏ ਦੇ ਵਿੱਚ ਮਿਲੀ ਹੈ। ਆਨਲਾਈਨ ਡਿਲੀਵਰੀ ਤੁਹਾਡੇ ਘਰ ਹੋ ਜਾਂਦੀ ਹੈ ਤੇ ਇਹ ਬੁੱਕ ਆਲਰੇਡੀ ਕਾਫੀ ਜ਼ਿਆਦਾ ਵਿਕ ਚੁੱਕੀ ਹੈ। ਬਟ ਮੈਂ ਇਹ ਬੁੱਕ ਪੜ੍ਹ ਕੇ ਕਾਫੀ ਕੁਝ ਸਿੱਖਿਆ ਤੇ ਮੈਂ ਚਾਹੁੰਦਾ ਕਿ ਮੇਰੇ ਜੋ ਵਿਊਅਰਸ ਨੇ, ਸਰੋਤੇ ਨੇ, ਉਹ ਵੀ ਇਹ ਬੁੱਕ ਪੜ੍ਹ ਕੇ ਮੋਟੀਵੇਟਡ ਹੋਣ। ਤੋ ਬਿਨਾਂ ਦੇਰ ਕੀਤੇ ਹੋਏ ਇਹ ਬੁੱਕ ਦੇ ਵਿੱਚ ਜੋ ਇੱਕ ਖਜ਼ਾਨਾ ਛਿਪਿਆ ਹੈ ਮੋਟੀਵੇਸ਼ਨ ਦਾ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਆਓ ਜੀ, ਬੁੱਕ ਦੇ ਬਾਰੇ ਡਿਸਕਸ਼ਨ ਕਰੀਏ। ਪਹਿਲਾ ਜੋ ਬੁੱਕ ਇਹਦੇ ਵਿੱਚ ਤਰੀਕਾ ਦੱਸਦੀ ਹੈ, ਮਨ ਤੇ ਸਰੀਰ ਦੀ ਭਾਸ਼ਾ। ਸੋ ਬੜੇ ਆਸਾਨ ਤਰੀਕੇ ਦੇ ਨਾਲ ਚਾਰਲੀ ਚੈਪਲਿਨ ਨੂੰ ਤੁਸੀਂ ਦੇਖਿਆ ਹੋਏਗਾ, ਉਹਦੇ ਕਾਫੀ ਵੀਡੀਓਜ਼ ਸ਼ੇਅਰ ਹੁੰਦੇ ਨੇ। ਤੇ ਚਾਰਲੀ ਚੈਪਲਿਨ ਇੱਕ ਕਮੇਡੀਅਨ ਸੀ, ਸਾਇਲੈਂਟ ਕਮੇਡੀਅਨ ਸੀ। ਉਹਦੇ ਤਰੀਕੇ ਦੇ ਨਾਲ ਇਹ ਕੋਟੇਸ਼ਨ ਸਮਝਾਇਆ ਗਿਆ ਹੈ ਕਿ ਕਿਸ ਤਰ੍ਹਾਂ ਜੋ ਇੱਕ ਖੁਸ਼ ਬੰਦਾ ਹੁੰਦਾ ਹੈ ਜਾਂ ਦੁਖੀ ਬੰਦਾ ਹੁੰਦਾ ਹੈ, ਉਹਦੀ ਬਾਡੀ ਦੱਸ ਦਿੰਦੀ ਹੈ ਕਿ ਬੰਦਾ ਕਿੰਨਾ ਖੁਸ਼ ਹੈ ਤੇ ਕਿੰਨਾ ਬੰਦਾ ਦੁਖੀ ਹੈ। ਤੋ ਬਾਡੀ ਦੇ ਜੋ ਸਾਡੇ ਪਾਰਟਸ ਨੇ, ਜੋ ਐਕਸਟਰਨਲ ਅੰਗ ਨੇ, ਜੋ ਬਾਹਰੋਂ ਦਿਸ ਜਾਂਦੇ ਨੇ, ਉਹ ਸਾਨੂੰ ਕਾਫੀ ਕੁਝ ਦੱਸ ਦਿੰਦੇ ਨੇ। ਇਹਦੇ ਵਿੱਚ ਸਾਡਾ ਚਿਹਰਾ ਆ ਜਾਂਦਾ ਹੈ, ਸਾਡੀਆਂ ਅੱਖਾਂ, ਸਾਡਾ ਨੱਕ, ਸਾਡੀਆਂ ਗੱਲ੍ਹਾਂ, ਸਾਡੇ ਹੱਥ, ਸਾਡੀਆਂ ਬਾਹਾਂ, ਸਾਡੇ ਲੱਤਾਂ, ਪੈਰ, ਇਹ ਸਾਰਾ ਕੁਝ ਕੁਛ ਨਾ ਕੁਛ ਦੱਸਦਾ ਹੈ। ਤੋ ਇਹ ਸਾਰੀਆਂ ਚੀਜ਼ਾਂ ਨੂੰ ਇਸ ਬੁੱਕ ਦੇ ਵਿੱਚ ਇਨਕਲੂਡ ਕਰਕੇ ਇਹਨਾਂ ਦੀ ਇੰਪੋਰਟੈਂਸ ਸਮਝਾਈ ਗਈ ਹੈ ਕਿ ਕਿਸ ਤਰ੍ਹਾਂ ਇਹ ਨੈਗੇਟਿਵ ਇੰਪੈਕਟ ਵੀ ਛੱਡਦੀਆਂ ਨੇ ਤੇ ਪੋਜ਼ਿਟਿਵ ਇੰਪੈਕਟ ਵੀ ਛੱਡਦੀਆਂ ਨੇ। ਸੋ ਜੇ ਤੁਹਾਡਾ ਮਨ ਖੁਸ਼ ਹੈ ਤਾਂ ਤੁਹਾਡਾ ਸਰੀਰ ਆਟੋਮੈਟਿਕਲੀ ਉਹ ਦੱਸ ਦੇਵੇਗਾ ਕਿ ਤੁਸੀਂ ਖੁਸ਼ ਹੋ ਜਾਂ ਉਦਾਸ ਹੋ, ਜਾਂ ਕਿ ਤੁਸੀਂ ਕੰਮ ਕੋਈ ਜ਼ਬਰਦਸਤੀ ਕਰ ਰਹੇ ਹੋ। ਠੀਕ ਹੈ ਜੀ, ਜੇ ਅਸੀਂ ਜ਼ਬਰਦਸਤੀ ਕੋਈ ਕੰਮ ਕਰਾਂਗੇ ਤਾਂ ਸਾਡੀ ਬਾਡੀ ਲੈਂਗੁਏਜ ਹੈ, ਉਹ ਨੈਗੇਟਿਵਿਟੀ ਪ੍ਰੋਡਿਊਸ ਕਰੇਗੀ। ਸਾਡੀਆਂ ਅੱਖਾਂ, ਸਾਡਾ ਫੇਸ ਐਕਸਪ੍ਰੈਸ਼ਨ, ਸਾਡੇ ਫੇਸ ਤੇ ਤਣਾਅ ਹੋਏਗਾ ਜੇ ਅਸੀਂ ਕੋਈ ਜ਼ਬਰਦਸਤੀ ਕੰਮ ਕਰਾਂਗੇ। ਸੋ ਆਮ ਸਾਈਕੋਲੋਜੀਕਲ ਇੱਕ ਕੋਟੇਸ਼ਨ ਹੈ ਕਿ ਜੇ ਕੰਮ ਕਰਨਾ ਹੈ, ਕੰਮ ਨੂੰ ਇੰਜੋਏ ਕਰਨਾ ਤੇ ਕੰਮ ਕਰਨਾ ਹੈ, ਦੋ ਅਲੱਗ-ਅਲੱਗ ਚੀਜ਼ਾਂ ਨੇ। ਕੋਈ ਵੀ ਕੰਮ ਹੈ, ਕੋਈ ਛੋਟਾ ਵੱਡਾ ਨਹੀਂ ਹੁੰਦਾ। ਕੋਈ ਇੱਕ ਬੰਦਾ ਕੰਮ ਕਰਦਾ, ਇਹਨੂੰ ਬੋਝ ਸਮਝ ਕੇ ਕਰਦਾ, ਇੱਕ ਕੰਮ ਬੰਦਾ ਕਰਦਾ, ਇੰਜੋਏ ਕਰਕੇ ਕਰਦਾ। ਤੇ ਜਿਹੜਾ ਬੰਦਾ ਇੰਜੋਏ ਕਰਦਾ, ਉਹਦੇ ਫੇਸ ਤੋਂ ਪਤਾ ਲੱਗ ਜਾਂਦਾ ਹੈ ਕਿ ਕੰਮ ਇੰਜੋਏ ਕਰ ਰਿਹਾ ਹੈ। ਤੋ ਇਸ ਭਾਗ ਦੇ ਵਿੱਚ ਮਨ ਤੇ ਸਰੀਰ ਦੀ ਭਾਸ਼ਾ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਸਮਝਾਇਆ ਗਿਆ ਹੈ। ਸੋ ਕਹਿੰਦਾ ਹੈ ਕਿ ਜਿਹੜੇ ਚਾਰਲੀ ਚੈਪਲਨ ਦੇ ਆਈਬ੍ਰੋਜ਼ ਹੈ, ਉਹਦੇ ਜੋ ਭਰਵੱਟੇ ਹੈ, ਉਹਦੇ ਐਕਸਪ੍ਰੈਸ਼ਨ ਅੱਜ ਤੱਕ ਕੋਈ ਭੁੱਲ ਨਹੀਂ ਸਕਦਾ। ਬੜੇ ਡੀਪਲੀ ਐਕਸਪਲੇਨ ਕਰਦਾ ਹੈ, ਜਦੋਂ ਖੁਸ਼ ਹੁੰਦਾ ਹੈ, ਉਹਦੇ ਆਈਬ੍ਰੋਜ਼ ਦੀ ਮੂਵਮੈਂਟ ਤੋਂ ਪਤਾ ਲੱਗਦਾ ਹੈ, ਜਦੋਂ ਦੁਖੀ ਹੋ ਕੇ ਕਮੇਡੀ ਕਰਦਾ ਹੈ, ਯਾਨੀ ਕੋਈ ਇਮੋਸ਼ਨਲ ਪਾਰਟ ਪਲੇ ਕਰਦਾ ਹੈ, ਤੇ ਉਹਦੇ ਭਰਵੱਟਿਆਂ ਦੀ ਮੂਵਮੈਂਟ ਚੇਂਜ ਹੋ ਜਾਂਦੀ ਹੈ। ਸੋ ਸਾਡੀ ਬਾਡੀ ਦੇ ਜੋ ਪਾਰਟਸ ਨੇ, ਸਾਡੇ ਸਰੀਰ ਦੇ ਅੰਗ ਨੇ, ਉਹ ਦੱਸ ਦਿੰਦੇ ਨੇ ਕਿ ਸਾਡੇ ਮਨ ਦੀ ਸਥਿਤੀ ਕੀ ਹੈ। ਠੀਕ ਹੈ ਜੀ। ਸੋ ਇਹਦੇ ਵਿੱਚ ਸਾਨੂੰ ਇਹ ਚੀਜ਼ ਸਮਝਾਈ ਗਈ ਹੈ। ਸੋ ਇਹਦੇ ਵਿੱਚ ਗੱਲ ਤਿੰਨ ਸੱਸਿਆਂ ਦੀ ਕਰਦਾ ਹੈ, ਟ੍ਰਿਪਲ ਐਸ ਕਹਿ ਲਈਏ ਜਾਂ ਸੀ ਕਹਿ ਲਈਏ, ਕੰਟੈਕਸਟ, ਕੰਗਰੂਐਂਸ ਐਂਡ ਕਲਸਟਰ। ਕੰਟੈਕਸਟ ਹੁੰਦਾ ਹੈ ਸੰਬੰਧ, ਕਿਹੜੀ ਚੀਜ਼ ਦੇ ਬਾਰੇ ਗੱਲ ਹੋ ਰਹੀ ਹੈ। ਯਾਨੀ ਜੇ ਗੱਲ ਕਿਸੇ ਚੀਜ਼ ਦੇ ਬਾਰੇ ਹੋ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਹੀ ਤੁਹਾਡੇ ਹਾਵ ਭਾਵ ਆਉਣੇ ਚਾਹੀਦੇ ਆ। ਯਾਨੀ ਇਹ ਨਹੀਂ ਕਿ ਜੇ ਗੱਲ ਦੁੱਖ ਵਾਲੀ ਹੈ ਤੇ ਤੁਸੀਂ ਹੱਸੋ, ਉਹ ਫਿਰ ਇਹ ਕੋਈ ਮੇਲ ਨਹੀਂ ਦੱਸੇਗਾ। ਯਾਨੀ ਜੇ ਕਿਸੇ ਤੁਸੀਂ ਸੋਗ ਸਭਾ 'ਚ ਬੈਠੇ ਹੋ ਤੇ ਤੁਸੀਂ ਖਿੜ-ਖਿੜ ਕੇ ਹੱਸ ਰਹੇ ਹੋ, ਤੇ ਉਹ ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਕੀ ਗੁੱਸਾ ਪੈਦਾ ਕਰੇਗਾ, ਨੈਗੇਟਿਵਿਟੀ ਕਰੇਗਾ। ਤਾਂ ਕੰਟੈਕਸਟ ਕੀ ਹੈ? ਜਿਹੜੇ ਕੰਟੈਕਸਟ 'ਚ ਗੱਲ ਕਰਨੀ ਹੈ, ਉਸੇ ਕੰਟੈਕਸਟ ਦੀ ਸਾਡੀ ਬਾਡੀ ਲੈਂਗੁਏਜ ਹੋਣੀ ਚਾਹੀਦੀ ਹੈ। ਤਾਂ ਸਮਰੂਪਤਾ ਵੀ ਇਹਦੇ ਨਾਲ ਆ ਜਾਂਦੀ ਹੈ। ਯਾਨੀ ਜੇ ਤੁਸੀਂ ਸੋਗ ਸਭਾ 'ਚ ਬੈਠੇ ਹੋ ਤਾਂ ਤੁਹਾਡੀ ਬਾਡੀ ਲੈਂਗੁਏਜ ਵੀ ਸੋਗ ਵਾਲੇ ਐਕਸਪ੍ਰੈਸ਼ਨ ਦੇਣੇ ਚਾਹੀਦੇ ਹੈ, ਚਾਹੇ ਤੁਸੀਂ ਅੰਦਰੋਂ ਦੁਖੀ ਹੋਵੋ ਜਾਂ ਨਾ ਹੋਵੋ, ਪਰ ਤੁਹਾਨੂੰ ਆਪਣੇ ਬਾਡੀ ਐਕਸਪ੍ਰੈਸ਼ਨ ਤੋਂ ਐਕਸਪਲੇਨ ਕਰਨਾ ਅਗਲੇ ਨੂੰ, ਉਹਦੇ ਨਾਲ ਤੁਸੀਂ ਇਕਸਾਰਤਾ ਬਣਾ ਸਕਦੇ ਹੋ ਜਿਹਦੇ ਨਾਲ ਤੁਸੀਂ ਦੁੱਖ ਸਾਂਝਾ ਕਰ ਰਹੇ ਹੋ। ਤੇ ਕਲਸਟਰ ਤੋਂ ਕਲਸਟਰ ਕੀ ਹੈ? ਸਮੂਹ ਬਣ ਜਾਂਦਾ ਹੈ। ਯਾਨੀ ਇਹ ਕੁਝ ਇਸ਼ਾਰੇ ਮਿਲ ਕੇ ਤੁਹਾਡੇ ਅਲੱਗ-ਅਲੱਗ ਅੰਗਾਂ ਦੇ ਦੱਸ ਦਿੰਦੇ ਨੇ ਕਿ ਤੁਸੀਂ ਉਹ ਚੀਜ਼ ਸਹੀ ਕਰ ਰਹੇ ਹੋ, ਉਸ ਕੰਟੈਕਸਟ ਵਿੱਚ ਗੱਲ ਕਰ ਰਹੇ ਹੋ ਜਾਂ ਨਹੀਂ ਗੱਲ ਕਰ ਰਹੇ ਹੋ। ਠੀਕ ਹੈ ਜੀ।
ਸੋ ਸਪੋਜ਼ ਕਰੋ ਕਿ ਜੇ ਤੁਸੀਂ ਕਿਸੇ ਦੋਸਤ ਨਾਲ ਮਿਲਣ ਗਏ ਹੋ, ਉਹਦੇ ਨਾਲ ਕੋਈ ਤੁਸੀਂ ਉਹਦਾ ਦੁੱਖ ਸਾਂਝਾ ਕਰ ਰਹੇ ਹੋ, ਉਹ ਤੁਹਾਨੂੰ ਆਪਣੀ ਗੱਲ ਦੱਸ ਰਿਹਾ ਹੈ, ਪਰ ਤੁਸੀਂ ਉਹਦੀ ਗੱਲ ਨੂੰ ਨਹੀਂ ਦੇਖ ਰਹੇ, ਉਹਦੇ ਮੋਢਿਆਂ ਦੇ ਆਰ-ਪਾਰ ਦੇਖ ਰਹੇ ਹੋ, ਉਹਦੇ ਨਾਲ ਆਈ ਕੰਟੈਕਟ ਨਹੀਂ ਬਣਾ ਰਹੇ, ਬਾਰ-ਬਾਰ ਕੁਰਸੀ ਨੂੰ ਜਕੜ ਕੇ ਰੱਖਿਆ ਹੈ, ਉੱਠਣ ਦੀ ਕੋਸ਼ਿਸ਼ ਕਰ ਰਹੇ ਹੋ, ਕਾਹਲ ਕਰ ਰਹੇ ਹੋ, ਤੁਹਾਡੇ ਜੋ ਲੱਤਾਂ ਦੀ ਪੋਜੀਸ਼ਨ ਹੈ ਉਹਦੇ ਤੋਂ ਪਰੇ ਹੈ, ਹੱਥ ਤੁਹਾਡੇ ਘੁੱਟੇ ਹੋਏ ਨੇ, ਬੋਡੀ ਤੁਹਾਡੀ ਘੁੱਟੀ, ਇਹ ਇਸ਼ਾਰਾ ਕਰਦਾ ਹੈ ਕਿ ਤੁਸੀਂ ਉਹਦੇ ਨਾਲ ਜੋ ਹੈ ਕਨਵੀਨੀਅੰਟ ਨਹੀਂ ਹੋ, ਤੁਸੀਂ ਉੱਥੋਂ ਜਾਣਾ ਚਾਹੁੰਦੇ ਹੋ। ਇਹ ਤੋਂ ਉਲਟ ਜੇ ਤੁਸੀਂ ਉਹਦੇ ਨਾਲ ਸਹੀ ਤਰੀਕੇ ਨਾਲ ਉਹਦੇ ਨਾਲ ਡਿਸਕਸ਼ਨ ਕਰਨ ਆਏ ਤਾਂ ਤੁਸੀਂ ਇਹ ਤੋਂ ਉਲਟ ਵਿਵਹਾਰ ਕਰੋਗੇ, ਤੁਹਾਡੀ ਬੋਡੀ ਦਾ ਇੱਕ ਇੱਕ ਅੰਗ ਉਹਦੇ ਇੱਕ ਸਮੂਹ ਬਣ ਜਾਏਗਾ ਤੇ ਇੱਕ ਚੰਗੀ ਵਾਰਤਾਲਾਪ ਹੋ ਜਾਏਗੀ। ਸੋ ਇਹ ਪਹਿਲੇ ਭਾਗ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਗਿਆ ਹੈ, ਠੀਕ ਹੈ ਜੀ। ਉਹਦੇ ਬਾਅਦ ਸੈਕੰਡ ਕੰਟੈਕਸਟ ਦੇ ਵਿੱਚ ਜਿਹੜਾ ਲੇਖਕ ਹੈ ਉਹ ਗੱਲ ਕਰਦਾ ਹੈ ਜੀ ਮਨ ਤੇ ਸਰੀਰ ਦੀ ਭਾਸ਼ਾ। ਬੇਸਿਕਲੀ ਪਹਿਲਾ ਪਾਰਟ ਇਹੀ ਜੋ ਤੁਹਾਨੂੰ ਮੈਂ ਦੱਸਿਆ ਹੈ, ਮਨ ਤੇ ਸਰੀਰ ਦੀ ਭਾਸ਼ਾ, ਇਹੀ ਤੁਹਾਨੂੰ ਸਾਰਾ ਕੁਝ ਸਮਝਾ ਦਿੰਦੀ ਹੈ। ਇੱਕ ਚੰਗੀ ਕਮਿਊਨੀਕੇਸ਼ਨ ਹੋਣਾ, ਕਿਸ ਤਰੀਕੇ ਦੇ ਨਾਲ ਸਾਡੀ ਗੱਲਬਾਤ ਸਾਂਝੀ ਹੋਣਾ, ਇਹ ਸਾਰੀਆਂ ਚੀਜ਼ਾਂ ਜੋ ਹੈ ਇਹਦੇ ਨਾਲ ਹੀ ਸਾਨੂੰ ਪਤਾ ਲੱਗਦਾ ਹੈ। ਤੋ ਇਹਦੇ ਵਿੱਚ 55, 38 ਤੇ 7, 55%, 38% ਤੇ 7%। ਕਿਸੇ ਵੀ ਵਾਰਤਾਲਾਪ ਨੂੰ ਜੇ ਅਸੀਂ ਸਕਸੈਸਫੁਲ ਬਣਾਉਣਾ ਹੈ ਤਾਂ 55% ਤੁਹਾਡੀ ਬੋਡੀ ਲੈਂਗੁਏਜ ਰੋਲ ਪਲੇ ਕਰਦੀ ਹੈ। ਉਹਦੇ ਬਾਅਦ 38% ਤੁਹਾਡੀ ਆਵਾਜ਼, ਕਿਸ ਲਹਿਜੇ ਨਾਲ ਗੱਲ ਕਰ ਰਹੇ ਹੋ, ਇੰਪੈਕਟ ਕਰਦੀ ਹੈ ਤੇ 7% ਬਾਕੀ ਗੱਲਬਾਤ ਰੋਲ ਪਲੇ ਕਰਦੀ ਹੈ। ਸੋ ਤੁਸੀਂ ਇਹ ਤੋਂ ਸਮਝ ਸਕਦੇ ਹੋ ਕਿ ਤੁਹਾਡੀ ਬੋਡੀ ਲੈਂਗੁਏਜ ਹੈ ਉਹ ਕਾਫੀ ਜ਼ਿਆਦਾ ਰੋਲ ਪਲੇ ਕਰ ਦਿੰਦੀ ਹੈ, ਠੀਕ ਹੈ ਜੀ। ਹੋਰ ਵੀ ਬੜਾ ਕੁਝ ਇਹਦੇ ਵਿੱਚ ਸਮਝਾਇਆ ਗਿਆ ਹੈ, ਉਹ ਤੁਸੀਂ ਜਦੋਂ ਬੁੱਕ ਪੜ੍ਹੋਗੇ ਤੁਹਾਨੂੰ ਸਮਝ ਆ ਜਾਏਗਾ ਕਿ ਕਿਸ ਤਰ੍ਹਾਂ ਕੋਈ ਬੰਦਾ ਜਦੋਂ ਤੁਹਾਡੇ ਨਾਲ ਰੂਬਰੂ ਹੁੰਦਾ ਹੈ ਕਿ ਕਿਸ ਤਰ੍ਹਾਂ ਗੱਲਬਾਤ ਕਰਦਾ ਹੈ, ਉਹਦੇ ਬੈਠਣ ਦੀ ਪੋਜੀਸ਼ਨ ਕੀ ਹੈ, ਉਹਦੇ ਹੱਥਾਂ ਦੀ ਪੋਜੀਸ਼ਨ ਕੀ ਹੈ, ਉਹ ਤੁਹਾਡੇ ਨਾਲ ਆਈ ਕੰਟੈਕਟ ਬਣਾ ਰਿਹਾ ਜਾਂ ਨਹੀਂ ਬਣਾ ਰਿਹਾ। ਜੇ ਉਹਨੇ ਬਾਡੀ ਨੂੰ ਘੁੱਟ ਕੇ ਜਕੜ ਕੇ ਰੱਖਿਆ ਤਾਂ ਮਤਲਬ ਉਹ ਕਨਵੀਨੀਅੰਟ ਨਹੀਂ ਹੈ। ਜੇ ਉਹਦੇ ਪੈਰਾਂ ਦੀ ਪੋਜੀਸ਼ਨ ਤੁਹਾਡੇ ਵੱਲ ਨਹੀਂ ਹੈ, ਉਲਟ ਹੈ, ਇਹਦਾ ਮਤਲਬ ਉੱਥੋਂ ਉੱਠ ਕੇ ਜਾਣਾ ਚਾਹੁੰਦਾ ਹੈ, ਠੀਕ ਹੈ ਜੀ। ਤੋ ਇਦਾਂ ਦੇ ਇਸ਼ਾਰੇ ਜੋ ਹੈ ਸਮੂਹ ਕਰਕੇ ਦੱਸ ਦਿੰਦੇ ਆ ਕਿ ਬੰਦਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ ਜਾਂ ਨਹੀਂ ਕਰਨਾ ਚਾਹੁੰਦਾ। ਉਹਦੇ ਬਾਅਦ ਬੁੱਕ ਦਾ ਜੋ ਸੈਕੰਡ ਪਾਰਟ ਹੈ ਉਹ ਹੈ ਦੇਖਣਾ, ਸੀ। ਕਿਸ ਲਹਿਜੇ ਨਾਲ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ, ਕਦੋਂ ਦੇਖਦੇ ਹੋ, ਕਿੰਨਾ ਦੇਖਦੇ ਹੋ, ਇਹ ਸਾਰਾ ਕੁਝ ਇਹਦੇ ਵਿੱਚ ਸਮਝਾਇਆ ਹੈ। ਆਈ ਕੰਟੈਕਟ, ਨਜ਼ਰਾਂ ਮਿਲਾਣਾ ਬਹੁਤ ਹੀ ਇੱਕ ਮੇਨ ਪਾਰਟ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਨਜ਼ਰਾਂ ਮਿਲਾਣਾ ਜੋ ਹੈ ਉਹ ਤੋਂ ਪਤਾ ਲੱਗ ਜਾਂਦਾ ਹੈ ਕਿ ਕਿਸੇ ਨੂੰ ਤੁਸੀਂ ਪਸੰਦ ਕਰਦੇ ਹੋ ਜਾਂ ਨਾ ਪਸੰਦ ਕਰਦੇ ਹੋ। ਜੇ ਤੁਸੀਂ ਕਿਸੇ ਨੂੰ ਪਸੰਦ ਕਰਦੇ ਹੋ, ਉਹਦੇ ਨਾਲ ਆਈ ਕੰਟੈਕਟ ਬਣਾਓਗੇ, ਜੇ ਨਹੀਂ ਕਰਦੇ ਤਾਂ ਉਹਦੇ ਨਾਲ ਤੁਸੀਂ ਅੱਖਾਂ 'ਚ ਅੱਖਾਂ ਨਹੀਂ ਪਾਓਗੇ, ਠੀਕ ਹੈ ਜੀ। ਸੋ ਗੇਜ਼ ਬਿਹੇਵੀਅਰ ਦੱਸਿਆ ਗਿਆ ਹੈ ਕਿ ਕਿੱਦਾਂ ਦੇਖਦੇ ਹੋ, ਪਿਆਰ ਦੇ ਨਾਲ ਦੇਖਦੇ ਹੋ, ਘੂਰ ਕੇ ਦੇਖਦੇ ਹੋ, ਇਹ ਸਾਰਾ ਕੁਝ ਤੁਹਾਨੂੰ ਇਹਦੇ ਬਾਰੇ ਦੱਸ ਦਿੰਦਾ ਹੈ, ਠੀਕ ਹੈ ਜੀ। ਜਿਹੜੀ ਸਾਡੀ ਅੱਖਾਂ ਦੀ ਇਹਦੇ ਵਿੱਚ ਜੋ ਦੱਸਿਆ ਗਿਆ ਹੈ ਕਿ ਅੱਖਾਂ ਦਾ ਆਈ ਕੰਟੈਕਟ ਅਸੀਂ ਜੇ ਕਿਸੇ ਵੱਲ ਨਹੀਂ ਦੇਖਣਾ ਚਾਹੁੰਦੇ, ਉਹਦੇ ਮੱਥੇ ਤੋਂ ਪਰੇ ਦੇਖਦੇ ਹਾਂ, ਸਿਰ ਦੇ ਉੱਪਰ ਉੱਪਰ ਹੀ ਸਾਡੀ ਨਜ਼ਰ ਆ ਰਹਿੰਦੀ ਹੈ। ਜੇ ਅਸੀਂ ਸੋਸ਼ਲੀ ਮਿਲਦੇ ਹਾਂ ਤਾਂ ਸਾਡਾ ਇਹ ਟ੍ਰਾਇੰਗਲ ਅੱਖਾਂ ਤੇ ਨੱਕ ਦੇ ਵਿੱਚ ਮਿਲਦਾ, ਉਹਦੇ ਨਾਲ ਹੁੰਦੇ ਆ। ਸੋ ਜੇ ਅਸੀਂ ਕਿਸੇ ਆਪਣੇ ਪ੍ਰੇਮੀ ਨੂੰ ਜਾਂ ਹਸਬੈਂਡ ਵਾਈਫ ਆਈ ਕੰਟੈਕਟ ਕਰਦੇ ਹਾਂ, ਜਿਹਦੇ ਨਾਲ ਅਸੀਂ ਕਾਫੀ ਕਲੋਜ਼ ਹੁੰਦੇ ਹਾਂ, ਉਹਦੇ ਅਸੀਂ ਗਰਦਨ ਦੇ ਨੀਚੇ ਤੱਕ ਦੇਖਦੇ ਹਾਂ। ਤਾਂ ਇਹ ਤਿੰਨ ਤਰੀਕੇ ਤੁਹਾਨੂੰ ਦੱਸੇ ਗਏ ਕਿਸ ਤਰ੍ਹਾਂ ਅਸੀਂ ਨਜ਼ਰਾਂ ਦੇ ਨਾਲ ਦੱਸੇ। ਤੇ ਨਜ਼ਰਾਂ ਦਾ ਇੱਕ ਨਾਚ ਬਣ ਜਾਂਦਾ ਹੈ, ਨਜ਼ਰਾਂ ਦਾ ਇੱਕ ਰਿਦਮ ਬਣ ਜਾਂਦਾ ਹੈ। ਡਾਂਸਿੰਗ ਬਿਹੇਵੀਅਰ ਦੇ ਨਾਲ ਕਿਸ ਤਰ੍ਹਾਂ ਨਜ਼ਰਾਂ ਗੱਲ ਕਰਦੀਆਂ ਨੇ, ਉਹ ਸਾਰਾ ਦੱਸਿਆ ਜਾਂਦਾ ਹੈ। ਜੇ ਤੁਸੀਂ ਕਿਸੇ ਦੇ ਹਾਵੀ ਹੁੰਦੇ ਹੋ ਤੇ ਘੂਰ ਕੇ ਦੇਖਦੇ ਹੋ, ਗੁੱਸੇ 'ਚ ਦੇਖਦੇ ਹੋ। ਜੇ ਤੁਸੀਂ ਬਾਰ-ਬਾਰ ਅੱਖਾਂ ਨੂੰ ਝਮਕਦੇ ਹੋ, ਇਹਦਾ ਮਤਲਬ ਤੁਸੀਂ ਝੂਠ ਬੋਲ ਰਹੇ ਹੋ, ਕੁਛ ਲੁਕਾ ਰਹੇ ਹੋ, ਤੁਸੀਂ ਕਨਵੀਨੀਅੰਟ ਨਹੀਂ ਹੋ, ਜਾਂ ਤੁਹਾਡਾ ਅੰਦਰ ਕੋਈ ਸਟ੍ਰੈਸ ਵਿੱਚ ਹੋ, ਠੀਕ ਹੈ ਜੀ, ਤਾਂ ਤੁਸੀਂ ਰਿਲੈਕਸ ਨਹੀਂ ਹੋ। ਜੇ ਤੁਸੀਂ ਰਿਲੈਕਸ ਹੋਵੋਗੇ ਤੇ ਅੱਖਾਂ ਦੀ ਮੂਵਮੈਂਟ ਬਹੁਤ ਘੱਟ ਹੋਏਗੀ, ਸਹਿਜੇ ਹੋਏਗੀ, ਹੌਲੀ ਹੌਲੀ ਹੋਏਗੀ। ਜੇ ਤੁਸੀਂ ਉਹਦੇ ਨਾਲ ਬੜੇ ਕਨਵੀਨੀਅੰਟ ਵੇ ਨਾਲ ਬੈਠੇ ਹੋ ਤਾਂ ਅੱਖਾਂ ਖੁੱਲ੍ਹੀਆਂ ਹੋਣਗੀਆਂ, ਜੋ ਅੱਖਾਂ ਨੇ ਤੁਸੀਂ ਖੁੱਲ੍ਹ ਕੇ ਰੱਖੋਗੇ। ਇਹ ਸਾਰਾ ਕੁਝ ਤੁਹਾਨੂੰ ਇਹ ਤੋਂ ਦੱਸ ਦਿੰਦਾ ਹੈ। ਉਹਦੇ ਬਾਅਦ ਤੀਸਰਾ ਪਾਰਟ, ਮੈਂ ਕੋਸ਼ਿਸ਼ ਕਰਾਂਗਾ ਇਹਨੂੰ ਬੜੀ ਜਲਦੀ ਥੋੜ੍ਹਾ ਐਕਸਪਲੇਨ ਕਰਾਂ। ਦੇਖਣ ਦੇ ਨਾਲ ਨਾਲ ਤੁਹਾਡਾ ਮੁਸਕਰਾਉਣ ਦਾ ਵੀ ਇਹਦੇ ਵਿੱਚ ਦੱਸਿਆ ਹੈ, ਮੁਸਕਰਾਹਟ ਤੇ ਤੁਹਾਡੀਆਂ ਨਜ਼ਰਾਂ, ਨਜ਼ਰਾਂ ਦੇ ਹਾਵ ਭਾਵ ਤੇ ਤੁਹਾਡੀ ਮੁਸਕਰਾਹਟ ਮਿਲਣੀ ਚਾਹੀਦੀ ਹੈ। ਯਾਨੀ ਜੇ ਤੁਸੀਂ ਉਹਦੇ ਨਾਲ ਪਿਆਰ ਦੇ ਨਾਲ ਦੇਖ ਰਹੇ ਹੋ ਤੇ ਤੁਹਾਡੇ ਮੂੰਹ ਤੇ ਗੁੱਸਾ ਹੈ, ਐਕਸਪ੍ਰੈਸ਼ਨ ਵੀ ਪਿਆਰ ਵਾਲੇ ਹੋਣੇ ਚਾਹੀਦੇ ਨੇ। ਸੋ ਇਹ ਸਾਰਾ ਕੁਝ ਦੇਖਿਆ ਗਿਆ ਹੈ। ਜੋ ਖੁਸ਼ੀ ਹੈ, ਜੋ ਚਿਹਰੇ ਤੇ ਖੁਸ਼ੀ ਹੁੰਦੀ ਹੈ, ਉਹ 100% ਇੰਪੈਕਟ ਛੱਡਦੀ ਹੈ। ਯਾਨੀ ਜੇ ਕਿਸੇ ਨੂੰ ਤੁਸੀਂ ਮਿਲਦੇ ਹੋ, ਜੇ ਖੁਸ਼ ਹੋ ਕੇ ਮਿਲਦੇ ਹੋ, ਤਾਂ ਇਹਦਾ ਮਤਲਬ ਉਹ ਹਰ ਤੁਹਾਨੂੰ ਯਾਦ ਰੱਖੇਗਾ, ਬਾਅਦ ਵਿੱਚ ਵੀ ਯਾਦ ਰੱਖੇਗਾ, ਤੁਹਾਡਾ ਫਸਟ ਇੰਪ੍ਰੈਸ਼ਨ ਵਧੀਆ ਹੋਏਗਾ, ਠੀਕ ਹੈ। ਉਹਦੇ ਬਾਅਦ ਇੱਕ ਸੱਚੀ ਸਮਾਈਲ ਦੀ ਗੱਲ ਕੀਤੀ ਹੈ, ਜਿਹਨੂੰ ਡੁਚਨੀ ਸਮਾਈਲ ਕਿਹਾ। ਡੁਚਨੀ ਸਮਾਈਲ ਦਾ ਇਹ ਹੈ ਵੀ ਜਿਹੜੀ ਅਸਲੀ ਮੁਸਕਰਾਹਟ ਹੈ, ਹੌਲੀ ਹੌਲੀ ਸ਼ੁਰੂ ਹੁੰਦੀ ਹੈ, ਠੀਕ ਹੈ ਜੀ, ਤੇ ਹੌਲੀ ਹੌਲੀ ਖਤਮ ਹੁੰਦੀ ਹੈ। ਤੇ ਜਿਹੜੀ ਝੂਠੀ ਮੁਸਕਰਾਹਟ ਹੈ, ਇੱਕਦਮ ਖਤਮ ਹੁੰਦੀ ਹੈ, ਇੱਕਦਮ ਸ਼ੁਰੂ ਹੁੰਦੀ ਤੇ ਇੱਕਦਮ ਹੀ ਚਲੀ ਜਾਂਦੀ ਹੈ। ਯਾਨੀ ਜੇ ਬੰਦਾ ਝੂਠਾ ਹੱਸਦਾ ਹੈ ਤਾਂ ਇੱਕਦਮ ਹੀ ਬੜਾ ਖਿੜ ਖਿੜ ਕੇ ਹੱਸਣਾ ਸ਼ੁਰੂ ਕਰ ਦੇਗਾ, ਥੋੜ੍ਹਾ ਓਡ ਲੱਗੇਗਾ ਉਹਦਾ ਹੱਸਣਾ। ਪਰ ਜੇ ਕੋਈ ਬੰਦਾ ਸਹੀ ਹੱਸ ਰਿਹਾ ਤੇ ਉਹ ਥੋੜ੍ਹਾ ਹੌਲੀ ਹੌਲੀ ਹੱਸੇਗਾ, ਪੀਸਫੁਲ ਮੈਨਰ ਦੇ ਵਿੱਚ ਹੱਸੇਗਾ, ਠੀਕ ਹੈ ਜੀ। ਉਹਦੇ ਬਾਅਦ ਅਸੀਂ ਨੈਕਸਟ ਥਰਡ ਪਾਰਟ ਦੀ ਗੱਲ ਕਰਦੇ ਹਾਂ, ਸੁਣਨਾ। ਸੁਣਨਾ ਜੋ ਹੈ ਥਰਡ ਇੱਕ ਵੇ ਹੈ ਜਿਹਦੇ ਨਾਲ ਅਸੀਂ ਕਿਸੇ ਨਾਲ ਚੰਗਾ ਵਾਰਤਾਲਾਪ ਕਰ ਸਕਦੇ ਹਾਂ, ਆਪਣੇ ਆਪਸੀ ਰਿਸ਼ਤੇ ਜੋ ਹੈ ਸੁਧਾਰ ਸਕਦੇ ਹਾਂ, ਉਹਨਾਂ ਦੀ ਜੜ੍ਹਾਂ ਮਜ਼ਬੂਤ ਕਰ ਸਕਦੇ ਹਾਂ। ਸੋ ਇਹਦੇ ਵਿੱਚ ਦੋ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਇੱਕ ਬੋਲਣ ਵਾਲਾ ਜਿਹੜਾ ਅਸੀਂ ਬੁਲਾਰਾ ਕਹਿੰਦੇ ਹਾਂ, ਜਿਹੜਾ ਸੁਣਨ ਵਾਲਾ ਉਹ ਸਰੋਤਾ ਹੁੰਦਾ ਹੈ। ਉਹਦੇ ਵਿੱਚ ਕਿਸ ਤਰੀਕੇ ਦਾ ਕਮਿਊਨੀਕੇਸ਼ਨ ਬਣਦਾ ਹੈ, ਉਹ ਸਾਰਾ ਦੱਸਿਆ ਜਾਂਦਾ ਹੈ। ਸੋ ਬੋਲਣ ਦੇ ਇਲਾਵਾ ਇੱਕ ਪੈਰਾ ਲੈਂਗੁਏਜ ਹੁੰਦੀ ਹੈ, ਜਿਹੜੀ ਸ਼ਬਦਹੀਣ ਭਾਸ਼ਾ ਹੁੰਦੀ ਹੈ, ਯਾਨੀ ਬਿਨਾਂ ਬੋਲੇ ਵੀ ਇੱਕ ਸਾਡਾ ਸਰੀਰ ਬੋਲਦਾ, ਜਿਹੜੀ ਬੋਡੀ ਲੈਂਗੁਏਜ ਜਿਹਦੇ ਤੇ ਕਿਤਾਬ ਬੇਸ ਹੈ। ਯਾਨੀ ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ, ਸਾਡੀ ਬੋਡੀ ਉਸ ਗੱਲ ਦੇ ਨਾਲ ਇਕਸਾਰਤਾ ਮਿਲਾ ਰਹੀ ਹੈ, ਜਾਂ ਜੋ ਬੰਦਾ ਜਿਹਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਕਿ ਉਹ ਬੰਦੇ ਦੀ ਬਾਡੀ ਦੀ ਰਿਦਮ ਸਾਡੇ ਨਾਲ ਮੈਚ ਕਰ ਰਹੀ ਹੈ, ਕਿ ਉਹ ਸਾਡੀ ਗੱਲ ਸੁਣ ਰਿਹਾ ਜਾਂ ਨਹੀਂ ਸੁਣ ਰਿਹਾ। ਜੇ ਬੰਦਾ ਸਾਡੇ ਨਾਲ ਗੱਲ ਸੁਣ ਰਿਹਾ ਤਾਂ ਉਹਦੀ ਬਾਡੀ ਦੇ ਕੁਝ ਪੋਜ਼ਿਟਿਵ ਸਾਈਨ ਆਉਣਗੇ, ਠੀਕ ਹੈ ਜੀ। ਉਹ ਖੁੱਲ੍ਹ ਕੇ ਬੈਠੇਗਾ, ਆਪਣੀਆਂ ਬਾਹਾਂ ਖੋਲ੍ਹ ਕੇ ਰੱਖੇਗਾ, ਘੁੱਟ ਕੇ ਨਹੀਂ ਬੈਠੇਗਾ, ਰਿਲੈਕਸ ਹੋ ਕੇ ਬੈਠੇਗਾ, ਸਾਡੇ ਨਾਲ ਆਈ ਕੰਟੈਕਟ ਬਣਾਏਗਾ, ਠੀਕ ਹੈ ਜੀ। ਸੋ ਜੇ ਉਹਨੂੰ ਸਾਡੀ ਗੱਲ ਬੋਰ ਲੱਗ ਰਹੀ ਹੈ, ਬੋਰੀਅਤ ਲੱਗ ਰਹੀ ਹੈ, ਤਾਂ ਉਹ ਘੁੱਟ ਲਏਗਾ ਬਾਹਾਂ ਨੂੰ, ਨਜ਼ਰਾਂ ਪਰੇ ਹਟਾਏਗਾ ਤੇ ਉੱਠਣ ਦੀ ਕੋਸ਼ਿਸ਼ ਕਰੇਗਾ। ਜਦੋਂ ਇਸ ਤਰ੍ਹਾਂ ਦਾ ਆਉਂਦਾ ਹੈ ਤਾਂ ਉਦੋਂ ਸਾਨੂੰ ਆਪਣੀ ਗੱਲ ਬੰਦ ਕਰ ਦੇਣੀ ਚਾਹੀਦੀ ਹੈ, ਠੀਕ ਹੈ ਜੀ। ਜੇ ਅਸੀਂ ਗੱਲ ਆਪਣੀ ਖੁੱਲ੍ਹ ਕੇ ਵਧੀਆ ਤਰੀਕੇ ਦੇ ਨਾਲ ਕਰ ਰਹੇ ਹਾਂ, ਉਹ ਤਾਂ ਹੀ ਕਰ ਸਕਾਂਗੇ ਜਿਹੜਾ ਸਰੋਤਾ ਹੈ ਉਹ ਜੇ ਤੁਹਾਨੂੰ ਵਧੀਆ ਤਰੀਕੇ ਨਾਲ ਸੁਣ ਰਿਹਾ ਹੋਵੇਗਾ, ਠੀਕ ਹੈ ਜੀ। ਉਹਦੇ ਬਾਅਦ ਹੈ ਚੌਥਾ ਪਾਰਟ, ਬਾਡੀ ਦੇ ਜੋ ਪਾਰਟ ਨੇ ਸਾਡੀਆਂ ਲੱਤਾਂ, ਬਾਹਾਂ, ਹੱਥ ਤੇ ਪੈਰ। ਇਹ ਚਾਰ ਐਸੇ ਅੰਗ ਪਰਮਾਤਮਾ ਨੇ ਤੁਹਾਨੂੰ ਦਿੱਤੇ ਆ ਜਿਹੜੇ ਬਹੁਤ ਕੁਝ ਸਿਖਾ ਦਿੰਦੇ ਆ, ਠੀਕ ਹੈ ਜੀ। ਇੱਕ ਚੰਗੀ ਬਾਡੀ ਲੈਂਗੁਏਜ, ਇੱਕ ਪੋਜ਼ਿਟਿਵ ਇੰਪੈਕਟ ਛੱਡਣ ਵਾਲੀ ਲੈਂਗੁਏਜ ਤੇ ਇੱਕ ਨੈਗੇਟਿਵ ਇੰਪੈਕਟ ਛੱਡਣ ਵਾਲੀ ਲੈਂਗੁਏਜ, ਤੇ ਇਹ ਚਾਰਾਂ ਤੁਹਾਡੀ ਬਾਡੀ ਦੇ ਅੰਗਾਂ ਤੋਂ ਪਤਾ ਲੱਗ ਜਾਂਦਾ ਹੈ ਕਿ ਉਹ ਬੰਦਾ ਕਿਸ ਪੋਜੀਸ਼ਨ ਦੇ ਵਿੱਚ ਹੈ। ਜਿਵੇਂ ਤੁਹਾਨੂੰ ਮੈਂ ਪਹਿਲੇ ਹੀ ਦੱਸ ਦਿੱਤਾ ਹੈ, ਜੇ ਅਸੀਂ ਆਪਣੀ ਲੱਤਾਂ ਤੋਂ ਗੱਲ ਕਰੀਏ, ਜੇ ਬੰਦਾ ਸਾਡੇ ਨਾਲ ਵਧੀਆ ਤਰੀਕੇ ਨਾਲ ਗੱਲ ਕਰਨਾ ਚਾਹੁੰਦਾ ਤਾਂ ਉਹਦੀ ਲੱਤਾਂ ਜੋ ਹੈ ਰਿਲੈਕਸ ਹੋਣਗੀਆਂ, ਘੁੱਟ ਕੇ ਨਹੀਂ ਰੱਖੇਗਾ, ਲੱਤਾਂ ਨੂੰ ਲੱਤ ਤੇ ਚਾੜ੍ਹ ਕੇ ਨਹੀਂ ਰੱਖੇਗਾ, ਜੋ ਬੈਠੇਗਾ ਰਿਲੈਕਸ ਹੋ ਕੇ ਲੱਤਾਂ ਫੈਲਾ ਕੇ ਬੈਠੇਗਾ, ਠੀਕ ਹੈ। ਇਹਦਾ ਮਤਲਬ ਹੈ ਕਿ ਉਹ ਪੋਜ਼ਿਟਿਵਲੀ ਸੁਣਨਾ ਚਾਹੁੰਦਾ ਹੈ। ਇਸੇ ਤਰ੍ਹਾਂ ਜਿਹੜੇ ਪੈਰ ਹੈ, ਉਹ ਪੈਰਾਂ ਦੀ ਪੋਜੀਸ਼ਨ ਨੂੰ ਤੁਹਾਡੇ ਵੱਲ ਰੱਖੇਗਾ। ਜੇ ਬੰਦਾ ਪੈਰਾਂ ਦੀ ਪੋਜੀਸ਼ਨ ਤੁਹਾਡੇ ਵੱਲ ਰੱਖ ਲਿਆ, ਇਹਦਾ ਮਤਲਬ ਕੀ ਹੈ? ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ। ਸੋ ਇਹਦੇ ਵਿੱਚ ਇੱਕ ਪੈਰੀਮਿਕਸਿਸ, ਇੱਕ ਪਰਸਨਲ ਸਪੇਸ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਚਾਰ ਤਰ੍ਹਾਂ ਦਾ ਸਪੇਸ ਹੁੰਦਾ ਹੈ। ਇੱਕ ਸਪੇਸ ਹੁੰਦਾ ਹੈ ਜਿਹੜਾ ਅਸੀਂ ਆਪਣੇ ਪ੍ਰੇਮੀ ਦੇ ਨਾਲ, ਹਸਬੈਂਡ ਨਾਲ ਸ਼ੇਅਰ ਕਰਦੇ ਹਾਂ ਵੀ ਅਸੀਂ ਉਹਨੂੰ ਆਪਣੀ ਬਾਡੀ ਨੂੰ ਟੱਚ ਕਰਨ ਦਿੰਦੇ ਹਾਂ। ਦੂਸਰਾ ਹੁੰਦਾ ਹੈ ਅਸੀਂ ਜਿਵੇਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਜਿਹਨੂੰ ਅਸੀਂ ਜਾਣਦੇ ਹਾਂ, ਉਹ ਤੋਂ ਥੋੜ੍ਹਾ ਗੈਪ ਹੁੰਦਾ ਹੈ। ਤੀਸਰਾ ਜਿਹੜਾ ਸੋਸ਼ਲ ਹੈ, ਉਹਦਾ ਗੈਪ ਉਹ ਤੋਂ ਜ਼ਿਆਦਾ ਹੁੰਦਾ ਹੈ। ਚੌਥਾ ਹੁੰਦਾ ਜੇ ਤੋਂ ਅਸੀਂ ਬਹੁਤ ਜ਼ਿਆਦਾ ਗੈਪ ਰੱਖਣਾ ਚਾਹੁੰਦੇ ਹਾਂ, ਭੀੜ ਤੋਂ ਦੂਰ ਹੋਣਾ ਚਾਹੁੰਦੇ ਹਾਂ। ਤਾਂ ਜਿਸ ਤਰ੍ਹਾਂ ਗੈਪ ਸਾਡਾ ਵੱਧਦਾ ਹੈ ਦੋ ਪਰਸਨ ਦੇ ਵਿੱਚ, ਉਸੇ ਤਰ੍ਹਾਂ ਅਸੀਂ ਉਹਦੇ ਨਾਲ ਗੱਲ ਦਾ ਤਰੀਕਾ ਵੀ ਬਦਲ ਲੈਂਦੇ ਹਾਂ। ਯਾਨੀ ਸਾਡੀ ਸਰੀਰਕ ਦੂਰੀ ਕਿਸੇ ਬੰਦੇ ਤੋਂ ਕਿੰਨੀ ਹੈ, ਉਹ ਤੋਂ ਵੀ ਜੱਜਮੈਂਟ ਹੋ ਜਾਂਦੀ ਹੈ ਕਿ ਅਸੀਂ ਉਹਦੇ ਨਾਲ ਕਿੰਨੇ ਕਲੋਜ਼ ਹਾਂ ਜਾਂ ਉਹ ਬੰਦਾ ਸਾਡੇ ਨਾਲ ਕਿੰਨਾ ਕਲੋਜ਼ ਹੈ। ਜੇ ਕੋਈ ਬੰਦਾ ਸਾਡੇ ਓਵਰ ਜ਼ਿਆਦਾ ਕਲੋਜ਼ ਹੋਣ ਦੀ ਕੋਸ਼ਿਸ਼ ਕਰੇ ਤੇ ਅਸੀਂ ਆਪਣੀ ਲੱਤਾਂ ਦੀ ਪੋਜੀਸ਼ਨ ਨੂੰ ਜਾਂ ਉਸਨੇ ਆਪਣੀ ਲੱਤਾਂ ਦੀ ਪੋਜੀਸ਼ਨ ਨੂੰ ਸਾਡੇ ਤੋਂ ਪਰੇ ਰੱਖਿਆ ਹੋਏਗਾ, ਇਹਦਾ ਮਤਲਬ ਵੀ ਉਹਨੂੰ ਸਾਡੇ ਕਲੋਜ਼ ਹੋਣਾ ਚੰਗਾ ਨਹੀਂ ਲੱਗ ਰਿਹਾ, ਬੋਡੀ ਦੇ ਇਸ਼ਾਰੇ ਦੱਸ ਦਿੰਦੇ ਆ। ਬਾਹਾਂ ਦੀ ਪੋਜੀਸ਼ਨ ਵੀ ਸਹੀ ਹੈ। ਬਾਹਾਂ ਜੇ ਬੰਦਾ ਫੈਲਾ ਕੇ ਬਹਿੰਦਾ ਹੈ, ਰਿਲੈਕਸ ਹੈ। ਜੇ ਉਹ ਬੰਦਾ ਸਟੈਂਡਿੰਗ ਪੋਜੀਸ਼ਨ ਤੇ ਹੈ ਤੇ ਉਹ ਆਪਣੀਆਂ ਬਾਹਾਂ ਨੂੰ ਪਿੱਛੇ ਜੋ ਹੈ ਰੱਖੇਗਾ, ਇੱਕ ਗੁੱਟ 'ਚ ਦੂਸਰੇ ਗੁੱਟ ਨੂੰ ਰੱਖੇਗਾ, ਉਹ ਮਤਲਬ ਇੱਕ ਰਿਲੈਕਸ ਪੋਜੀਸ਼ਨ, ਉਹ ਗੱਲ ਸੁਣ ਰਿਹਾ। ਪਰ ਕਈ ਵਾਰ ਇੱਕ ਬੰਦਾ ਇੱਕ ਬਾਂਹ ਨੂੰ ਘੁੱਟ ਕੇ ਰੱਖਦਾ, ਐਦਾਂ ਕਰਕੇ ਇੱਕ ਨੂੰ ਇਕੱਠੀ ਕਰਕੇ ਰੱਖਦਾ ਹੈ। ਸੋ ਇਹ ਬਾਂਹ ਜੋ ਹੈ ਥੋੜ੍ਹਾ ਸਟ੍ਰੈਸ ਦੀ ਕੰਡੀਸ਼ਨ ਦੱਸਦੀ ਹੈ। ਕਈ ਵਾਰ ਬੰਦਾ ਆਪਣੀ ਬਾਂਹ ਇੱਦਾਂ ਫੋਲਡ ਕਰ ਲੈਂਦਾ ਹੈ, ਇਹ ਵੀ ਸਟ੍ਰੈਸ ਕੰਡੀਸ਼ਨ ਦੱਸਦੀ ਹੈ ਕਿ ਬੰਦਾ ਕਨਵੀਨੀਅੰਟ ਨਹੀਂ ਹੈ। ਕਈ ਵਾਰ ਬੰਦੇ ਨੇ ਬਾਹਾਂ ਇੱਦਾਂ ਕਲੋਜ਼ ਕੀਤੀਆਂ ਹੁੰਦੀਆਂ ਤੇ ਆਪਣੀ ਮੁੱਠੀਆਂ ਨੂੰ ਬੰਦ ਕੀਤਾ ਹੁੰਦਾ ਹੈ। ਇਹਦਾ ਮਤਲਬ ਵੀ ਇਹ ਗੁੱਸੇ ਵਿੱਚ ਹੈ ਜਾਂ ਗੁੱਸੇ ਵਿੱਚ ਹੋਣ ਦੀ ਦੱਸ ਰਿਹਾ, ਜਿੱਦਾਂ ਬਾਊਂਸਰ ਕਰਦੇ ਆ। ਸੋ ਇਹ ਸਾਰੀਆਂ ਚੀਜ਼ਾਂ ਜੋ ਹੈ ਇਹਨਾਂ ਸਾਡੇ ਅੰਗਾਂ ਤੋਂ ਪਤਾ ਲੱਗ ਜਾਂਦੀਆਂ। ਹੱਥ ਸਾਡੇ, ਹੱਥ ਵੀ ਬਹੁਤ ਕੁਝ ਸਾਡੇ ਦੱਸ ਦਿੰਦੇ ਆ, ਠੀਕ ਹੈ ਜੀ। ਜੇ ਅਸੀਂ ਆਪਣੇ ਹੱਥਾਂ ਨੂੰ ਘੁੱਟ ਕੇ ਰੱਖਾਂਗੇ, ਇਹ ਨੈਗੇਟਿਵਿਟੀ ਹੈ। ਜੇ ਅਸੀਂ ਇੱਕ ਕੋਣ ਬਣਾ ਕੇ ਬੈਠਾਂਗੇ ਇਸ ਤਰੀਕੇ ਦੇ ਨਾਲ ਟੇਬਲ ਤੇ ਹੱਥ ਰੱਖ ਕੇ, ਇਹ ਪੋਜ਼ਿਟਿਵ ਐਨਰਜੀ ਦਾ ਸਿੰਬਲ ਹੈ, ਠੀਕ ਹੈ ਜੀ। ਸੋ ਜੇ ਬੰਦਾ ਆਪਣੇ ਹੱਥ ਇੱਦਾਂ ਘੁੱਟ ਕੇ ਰੱਖਦਾ ਹੈ, ਬਾਰ-ਬਾਰ ਹੱਥ ਇੱਦਾਂ ਘੁੱਟ ਰਿਹਾ, ਤਾਂ ਉਹ ਸਟ੍ਰੈਸ ਤੇ ਨੈਗੇਟਿਵਿਟੀ 'ਚ ਹੈ ਬੰਦਾ। ਸੋ ਇਹ ਇਹਨਾਂ ਇਸ਼ਾਰਿਆਂ ਤੋਂ ਪਤਾ ਲੱਗਦਾ ਹੈ। ਪਰ ਗੱਲ ਇਹ ਹੈ ਕਿ ਇਸ਼ਾਰਾ ਇੱਕ ਨਹੀਂ ਹੈ, ਬਾਕੀ ਬੋਡੀ ਦੇ ਇਸ਼ਾਰੇ ਵੀ ਤੁਹਾਨੂੰ ਉਹਦੇ ਨਾਲ ਮੈਚ ਕਰਨੇ ਪੈਣਗੇ, ਫਿਰ ਪਤਾ ਲੱਗੇਗਾ ਕਿ ਉਹ ਗੱਲ ਸਹੀ ਹੈ ਕਿ ਗੱਲ ਗਲਤ ਹੈ। ਬਾਕੀ ਇਹਦੇ ਵਿੱਚ ਹੋਰ ਵੀ ਤਰੀਕੇ ਦੱਸੇ ਆ ਕਿ ਸਿਗਰਟ ਪੀਣ ਦਾ ਤਰੀਕਾ, ਧੂੰਆਂ ਕਿੱਦਾਂ ਛੱਡਦਾ ਬੰਦਾ, ਆਪਣੀ ਨਜ਼ਰ ਨੂੰ ਕਿੱਦਾਂ ਹਟਾਉਂਦਾ ਹੈ, ਜਦੋਂ ਗੱਲਬਾਤ ਕੋਈ ਕਰਦਾ ਹੈ ਤੇ ਆਪਣੇ ਹੱਥਾਂ ਦੀ ਪੋਜੀਸ਼ਨ ਨੂੰ, ਗਰਦਨ ਠੋਡੀ ਤੇ ਰੱਖਦਾ ਹੈ ਹੱਥ ਜਾਂ ਕੰਨ ਦੇ ਵੱਲ ਲੈ ਕੇ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਜੋ ਤੁਹਾਨੂੰ ਦੱਸਣਗੀਆਂ, ਬਾਰ-ਬਾਰ ਆਪਣਾ ਨੱਕ ਉਹਨੂੰ ਹੱਥ ਲਾਉਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੈ, ਠੀਕ ਹੈ ਜੀ। ਉਹਦੇ ਬਾਅਦ ਤੁਹਾਡਾ ਜੋ ਪੰਜਵਾਂ ਇਹਦੇ ਵਿੱਚ ਅਧਿਆਇ ਹੈ, ਉਹ ਹੈ ਜੀ ਝੂਠ ਬੋਲਣਾ। ਕੋਈ ਬੰਦਾ ਤੁਹਾਡੇ ਨਾਲ ਝੂਠ ਬੋਲ ਰਿਹਾ ਜਾਂ ਸੱਚ ਬੋਲ ਰਿਹਾ, ਇਹਦੇ ਵਿੱਚ ਦੱਸਿਆ। ਪਰ ਇਹ ਇੱਕ ਸਾਈਕੋਲੋਜੀਕਲ ਐਨਾਲਿਸਿਸ ਹੈ। ਕੋਈ ਵੀ ਝੂਠ ਪਰਫੈਕਟਲੀ ਫੜਿਆ ਨਹੀਂ ਜਾਂਦਾ, ਕੋਈ ਵੀ ਝੂਠ ਪਰਫੈਕਟ ਨਹੀਂ ਹੁੰਦਾ, ਝੂਠ ਹਮੇਸ਼ਾ ਫੜਿਆ ਹੀ ਜਾਂਦਾ ਹੈ। ਝੂਠਾ ਵਿਅਕਤੀ ਹੈ, ਉਹਦੀ ਬੋਡੀ ਦੇ ਕੁਝ ਇਸ਼ਾਰੇ ਹੁੰਦੇ ਆ, ਉਹ ਤੋਂ ਪਤਾ ਲੱਗ ਜਾਂਦਾ ਹੈ ਕਿ ਝੂਠ ਬੋਲ ਰਿਹਾ ਹੈ ਕਿੰਨਾ ਜ਼ਿਆਦਾ ਜਾਂ ਸਹੀ ਬੋਲ ਰਿਹਾ। ਉਸ ਬੰਦੇ ਦਾ ਆਮ ਵਰਤਾਵ ਪਹਿਲੇ ਤੁਹਾਨੂੰ ਪਤਾ ਹੋਣਾ ਚਾਹੀਦਾ। ਜੇ ਤੁਸੀਂ ਕਿਸੇ ਨੂੰ ਜੱਜ ਕਰਦੇ ਹੋ ਤੇ ਉਹਦਾ ਉਸ ਪੋਜੀਸ਼ਨ 'ਚ ਕੀ ਵਰਤਾਵ ਹੈ। ਇਹ ਨਹੀਂ ਹੈ ਕਿ ਤੁਸੀਂ ਬੰਦੇ ਨੂੰ ਪਹਿਲੀ ਵਾਰ ਮਿਲੇ ਤਾਂ ਉਹ ਤੋਂ ਹੀ ਜੱਜ ਕਰ ਲਓਗੇ ਵੀ ਇਹ ਬੰਦਾ ਚੰਗਾ ਜਾਂ ਮਾੜਾ ਹੈ। ਤੁਸੀਂ ਬੰਦੇ ਨੂੰ ਜੱਜ ਕਰਨਾ ਹੈ, ਉਹਦੇ ਨਾਲ ਪਹਿਲੇ ਤੁਸੀਂ ਘੱਟੋ ਘੱਟ 6 ਮਹੀਨੇ ਬਿਤਾਓ, ਫੇਰ ਹੀ ਜੱਜ ਕਰ ਸਕਦੇ ਹੋ ਕਿ ਬੰਦਾ ਕਿੱਦਾਂ ਦਾ ਹੈ। ਉਹਦੇ ਨਾਲ ਮਿਲੋ ਜੁਲੋ, ਤੁਹਾਡੇ ਨਾਲ ਕਿੱਦਾਂ ਮੀਟਿੰਗ 'ਚ ਰਹਿੰਦਾ ਹੈ ਤੇ ਕਿਸੇ ਕੰਡੀਸ਼ਨ 'ਚ ਕਿੱਦਾਂ ਕਰਦਾ, ਉਹਦੇ ਬਾਰੇ ਤੁਸੀਂ ਜ਼ਿਆਦਾ ਜਾਣ ਪਾਓਗੇ, ਠੀਕ ਹੈ ਜੀ। ਸੋ ਇਹਦੇ ਵਿੱਚ ਤੁਹਾਡੀ ਜੋ ਮੁਸਕਰਾਹਟ ਹੈ, ਉਹ ਬਹੁਤ ਕੁਝ ਦੱਸ ਦਿੰਦੀ ਹੈ। ਜੇ ਬੰਦਾ ਨਕਲੀ ਹਾਸਾ ਕਰ ਰਿਹਾ, ਇੱਕਦਮ ਖਿੜਖਿੜੇ ਹੱਸ ਰਿਹਾ, ਇੱਕਦਮ ਸ਼ਾਂਤ ਹੋ ਰਿਹਾ, ਉਹ ਝੂਠ ਬੋਲ ਰਿਹਾ। ਅੱਖਾਂ, ਜੇ ਬੰਦਾ ਆਈ ਕੰਟੈਕਟ ਨਹੀਂ ਬਣਾ ਪਾ ਰਿਹਾ ਤੁਹਾਡੇ ਨਾਲ, ਬਾਰ-ਬਾਰ ਅੱਖਾਂ ਝਮਕ ਰਿਹਾ, ਉਹ ਸਟ੍ਰੈਸ, ਝੂਠ ਬੋਲ ਰਿਹਾ। ਜੇ ਉਹਦੀਆਂ ਅੱਖਾਂ ਸੁੰਗੜੀਆਂ ਹੋਈਆਂ ਨੇ, ਪੁਤਲੀਆਂ, ਤੇ ਉਹ ਸਟ੍ਰੈਸ ਵਿੱਚ ਹੈ, ਉੱਥੋਂ ਭੱਜਣਾ ਚਾਹੁੰਦਾ ਹੈ। ਨਜ਼ਰਾਂ ਦੀ ਦਿਸ਼ਾ, ਨਜ਼ਰਾਂ ਦੀ ਜਿਹੜੀ ਦਿਸ਼ਾ ਹੈ, ਉਹ ਕਿਸ ਤਰੀਕੇ ਦੇ ਨਾਲ ਹੈ, ਉਹ ਨਜ਼ਰਾਂ ਤੁਹਾਡੇ ਵੱਲ ਝਮਕਾ ਰਿਹਾ ਹੈ ਕਿ ਤੁਹਾਡੇ ਤੋਂ ਪਰੇ ਲੈ ਜਾ ਰਿਹਾ ਹੈ। ਸਾਡੇ ਦਿਮਾਗ ਦੇ ਦੋ ਹਿੱਸੇ ਹੁੰਦੇ ਆ, ਸੱਜਾ ਪਾਸਾ ਤੇ ਖੱਬਾ ਪਾਸਾ, ਠੀਕ ਹੈ ਜੀ।
ਜਿਹੜਾ ਸਾਡਾ ਦਿਮਾਗ ਦਾ ਖੱਬਾ ਹਿੱਸਾ ਹੈ, ਉਹ ਜ਼ਿਆਦਾ ਸੱਚ ਬੋਲਦਾ ਹੈ, ਜਿਹੜਾ ਸੱਜਾ ਹਿੱਸਾ ਹੈ, ਉਹ ਝੂਠ ਬੋਲਦਾ ਹੈ, ਗੱਲਾਂ ਬਣਾਉਂਦਾ ਹੈ। ਠੀਕ ਹੈ ਜੀ। ਜਿਹੜਾ ਜੇ ਅਸੀਂ ਨਜ਼ਰਾਂ ਸੱਜੇ ਪਾਸੇ ਵੱਲ ਲੈ ਜਾ ਰਹੇ ਹਾਂ, ਤਾਂ ਮਤਲਬ ਅਸੀਂ ਸਹੀ ਬੋਲ ਰਹੇ ਹਾਂ, ਸਾਡਾ ਖੱਬਾ ਹਿੱਸਾ ਕੰਮ ਕਰ ਰਿਹਾ। ਜੇ ਖੱਬੇ ਪਾਸੇ ਜ਼ਿਆਦਾ ਲੈ ਜਾ ਰਹੇ ਹਾਂ, ਅਸੀਂ ਝੂਠ ਬੋਲ ਰਹੇ ਹਾਂ, ਕਿਉਂਕਿ ਸਾਡਾ ਸੱਜਾ ਪਾਸਾ ਐਕਟਿਵ ਹੈ। ਕਿਉਂਕਿ ਸਾਡੀਆਂ ਜਿਹੜੀਆਂ ਆਈਜ਼ ਦੀਆਂ ਨਰਵ ਹੈ, ਦਿਮਾਗ 'ਚ ਜਾ ਕੇ ਕ੍ਰੋਸ ਬਣਾਉਂਦੀਆਂ, ਯਾਨੀ ਖੱਬੀ ਅੱਖ ਨੂੰ ਸੱਜਾ ਹਿੱਸਾ ਕੰਟਰੋਲ ਕਰਦਾ ਤੇ ਸੱਜੀ ਅੱਖ ਨੂੰ ਖੱਬਾ ਹਿੱਸਾ। ਸੋ ਇਹ ਹੋਰ ਵੀ ਕਈ ਇੱਦਾਂ ਦੇ ਮਹੱਤਵਪੂਰਨ ਵਿਗਿਆਨਿਕ ਢੰਗ ਨੇ, ਜਿਨ੍ਹਾਂ ਤੋਂ ਤੁਹਾਨੂੰ ਪਤਾ ਲੱਗ ਜਾਏਗਾ। ਇਹ ਹੁਣ ਮੈਂ ਜੇ ਸਾਰਾ ਕੁਝ ਹੀ ਦੱਸਣ ਲੱਗ ਗਿਆ ਤੇ ਵੀਡੀਓ ਬਹੁਤ ਲੰਬੀ ਹੋ ਜਾਏਗੀ। ਕਿਸੇ ਦਿਨ ਫਿਰ ਛੋਟੇ ਵੀਡੀਓ ਦੇ ਫਾਰਮ 'ਚ ਇੱਕ ਇੱਕ ਗੱਲ ਤੇ ਡਿਸਕਸ ਵੀ ਕਰਾਂਗੇ। ਕਾਫੀ ਇੰਟਰਸਟਿੰਗ ਬੁੱਕ ਹੈ। ਉਹਦੇ ਬਾਅਦ ਛੇਵਾਂ ਅਧਿਆਇ ਹੈ ਜੀ ਆਕਰਸ਼ਣ, ਅਟਰੈਕਸ਼ਨ। ਤੁਸੀਂ ਆਪਣੇ ਆਪ ਨੂੰ ਅਟਰੈਕਟਿਵ ਕਿੱਦਾਂ ਬਣਾਉਂਦੇ ਹੋ? ਕੋਈ ਵੀ ਕੰਮ ਹੈ, ਚਾਹੇ ਤੁਹਾਡੀ ਜੌਬ ਹੈ ਜਾਂ ਬਿਜ਼ਨਸ ਹੈ, ਵਪਾਰ ਹੈ, ਕੋਈ ਬੰਦਾ ਕਿਸੇ ਦੇ ਨਾਲ ਡੀਲ ਕਰਨਾ ਚਾਹੁੰਦਾ, ਕਿਸੇ ਦੇ ਨਾਲ ਨਹੀਂ ਕਰਨਾ ਚਾਹੁੰਦਾ, ਇਹ ਸਾਰਾ ਉਦੋਂ ਹੀ ਪਤਾ ਲੱਗਦਾ ਹੈ ਕਿ ਬੰਦਾ ਅਟਰੈਕਟਿਵ ਹੈ ਕਿ ਨਹੀਂ। ਕਈ ਬੰਦਿਆਂ ਦੇ ਨਾਲ ਸਾਨੂੰ ਮਿਲਣਾ ਚੰਗਾ ਲੱਗਦਾ ਹੈ, ਕਈ ਬੰਦਿਆਂ ਨੂੰ ਅਸੀਂ ਨਹੀਂ ਮਿਲਣਾ ਚਾਹੁੰਦੇ ਦੁਬਾਰਾ, ਤੇ ਕਈ ਲੋਕ ਸਾਨੂੰ ਕਦੇ ਨਹੀਂ ਦੇਖਣਾ ਚਾਹੁੰਦੇ। ਉਹ ਸਾਡੀ ਅਟਰੈਕਟਿਵ ਜਾਂ ਰਿਪਲਸਿਵ ਬਿਹੇਵੀਅਰ ਪਤਾ ਲੱਗਦਾ ਅਸੀਂ ਕਿੰਨੇ ਅਟਰੈਕਟਿਵ ਹਾਂ। ਸੋ ਅਟਰੈਕਟਿਵ ਬਣਨ ਲਈ ਇਹਦੇ ਵਿੱਚ ਕਈ ਚੀਜ਼ਾਂ ਦੱਸੀਆਂ ਨੇ, ਸਾਡੀ ਦਿੱਖ, ਸਾਡੇ ਕੱਪੜੇ, ਸਾਡਾ ਪਹਿਰਾਵਾ ਕਿੱਦਾਂ ਦਾ ਹੈ। ਪਹਿਰਾਵਾ ਇਹਦੇ ਵਿੱਚ 100% ਰੋਲ ਪਲੇ ਨਹੀਂ ਕਰਦਾ, ਹੋਰ ਵੀ ਕਈ ਚੀਜ਼ਾਂ ਨੇ। ਪਹਿਰਾਵੇ ਦੇ ਨਾਲ ਸਾਡੀ ਮੁਸਕਰਾਹਟ ਕਿੱਦਾਂ ਦੀ ਹੈ, ਸਾਡੀ ਅੱਖਾਂ ਦੇ ਹਾਵ ਭਾਵ ਕਿੱਦਾਂ ਦੇ ਹੈ, ਇਹ ਸਾਰਾ ਕੁਛ ਹੈ। ਅਸੀਂ ਕਿਸੇ ਨਾਲ ਕਿਹੜੀ ਟੋਨ 'ਚ ਗੱਲ ਕਰਦੇ ਹਾਂ, ਕਿਸ ਤਰ੍ਹਾਂ ਅਸੀਂ ਉਹਨੂੰ ਸੁਣਦੇ ਹਾਂ ਜਾਂ ਨਹੀਂ ਸੁਣਦੇ, ਇਹ ਸਾਰੀਆਂ ਚੀਜ਼ਾਂ ਜੋ ਹੈ ਮਿਲਾ ਕੇ ਦੱਸ ਦਿੰਦੀ ਹੈ ਕਿ ਕਿੰਨਾ ਬੰਦਾ ਅਟਰੈਕਟਿਵ ਹੈ। ਇਸੇ ਤਰ੍ਹਾਂ ਜਦੋਂ ਫੀਮੇਲ ਕਿਸੇ ਮੇਲ ਨੂੰ ਆਪਣੇ ਵੱਲ ਅਟਰੈਕਟ ਕਰਦੀ ਹੈ, ਉਹਦੇ ਅਲੱਗ ਬਾਡੀ ਦੇ ਇਸ਼ਾਰੇ ਹੈ। ਇਸੇ ਤਰ੍ਹਾਂ ਮੇਲ ਜਦੋਂ ਕੋਸ਼ਿਸ਼ ਕਰਦਾ ਫੀਮੇਲ ਨੂੰ ਅਟਰੈਕਟ ਕਰਨ ਦੀ, ਉਹਦੀ ਬਾਡੀ ਦੇ ਅਲੱਗ ਇਸ਼ਾਰੇ ਹੈ। ਸੋ ਇਹ ਵੀ ਇਹਦੇ ਵਿੱਚ ਦੱਸਿਆ ਹੈ। ਤੋ last but not least, leakage। Leakage ਦਾ ਸਿਧਾਂਤ ਹੈ ਕਿ ਜੇ ਬੰਦਾ ਕੋਈ ਵੀ ਹਰਕਤ ਕਰਦਾ ਹੈ, ਜਿਸ ਚੀਜ਼ ਦੇ ਵਿੱਚ ਉਹ ਖੁੱਭਿਆ ਹੁੰਦਾ ਹੈ, ਉਹਨੂੰ ਜੋ ਹੈ ਸਬਕੌਂਸ਼ੀਅਸਲੀ ਉਹ ਬਾਡੀ ਕਰਦੀ ਰਹਿੰਦੀ ਹੈ। ਠੀਕ ਹੈ ਜੀ। ਆਮ ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਮੈਨੂੰ ਕੋਈ ਦੇਖ ਰਿਹਾ। ਜਿੱਦਾਂ ਇੰਟਰਵਿਊ ਹੈ, ਇੰਟਰਵਿਊ ਦੇ ਵੇਟਿੰਗ ਰੂਮ ਦੇ ਵਿੱਚ ਜਦੋਂ ਕੋਈ ਬੰਦਾ ਬੈਠਿਆ ਹੁੰਦਾ ਹੈ, ਅਕਸਰ ਉਹ ਭੁੱਲ ਜਾਂਦਾ ਹੈ ਕਿ ਮੈਨੂੰ ਕੋਈ ਦੇਖ ਰਿਹਾ, ਕਿਉਂਕਿ ਕੈਮਰੇ ਲੱਗੇ ਹੁੰਦੇ ਆ। ਜਿਹੜਾ ਹਾਈ ਟੈਕ ਇੰਟਰਵਿਊਜ਼ ਹੁੰਦੇ ਆ, ਉਹਦੇ ਵਿੱਚ ਬਾਹਰ ਵੀ ਇੱਕ ਬੰਦਾ ਤੁਹਾਡੇ 'ਤੇ ਨਜ਼ਰ ਰੱਖਦਾ ਹੈ, ਪਰ ਤੁਹਾਨੂੰ ਪਤਾ ਨਹੀਂ ਹੁੰਦਾ। ਤੋ ਇਸ ਲਈ ਇੰਟਰਵਿਊ ਤੇ ਜਦੋਂ ਜਾਓ ਤੇ ਆਪਣੇ ਆਪ ਨੂੰ ਇੰਟਰਵਿਊ ਰੂਮ ਤੋਂ ਬਾਹਰ ਵੀ ਉੱਦਾਂ ਦਾ ਬਿਹੇਵੀਅਰ ਕਰਨਾ ਚਾਹੀਦਾ, ਜਿਸ ਤਰ੍ਹਾਂ ਇੰਟਰਵਿਊ ਰੂਮ ਦੇ ਅੰਦਰ ਕਰ ਰਹੇ। ਕਈ ਵਾਰ ਬਿਹੇਵੀਅਰ ਅਸੀਂ ਉਲਟ ਕਰਦੇ ਹਾਂ, ਬਾਹਰ ਅਸੀਂ ਇੱਕ ਫਾਰਮਲ ਵੇ 'ਚ ਗੱਲ ਨਹੀਂ ਕਰਦੇ, ਅੰਦਰ ਜਾ ਕੇ ਬੜੇ ਅਸੀਂ ਫਾਰਮਲ ਹੋ ਜਾਂਦੇ ਤੇ ਨੈਗੇਟਿਵ ਇੰਪੈਕਟ ਸ਼ੋ ਕਰਦਾ, ਉੱਥੋਂ ਪਤਾ ਲੱਗ ਜਾਂਦਾ ਕਿ ਬੰਦਾ ਐਕਟਿੰਗ ਕਰ ਰਿਹਾ ਹੈ। ਸੋ ਇਹ ਕਈ ਚੀਜ਼ਾਂ ਜੋ ਹੈ ਇਹਦੇ ਵਿੱਚ ਦੱਸੀਆਂ ਗਈਆਂ ਨੇ। ਇਸੇ ਤਰ੍ਹਾਂ ਜੇ ਕੋਈ ਬੰਦਾ ਝੂਠ ਬੋਲ ਰਿਹਾ ਹੋਏਗਾ, ਜੇ ਅਸੀਂ ਉਹਨੂੰ ਜਾਣਦੇ ਹਾਂ, ਆਪਣਿਆਂ ਨਾਲ ਯਾਨੀ ਝੂਠ ਨਹੀਂ ਬੋਲਿਆ ਜਾ ਸਕਦਾ, ਆਪਣੇ ਦੋਸਤਾਂ ਦੇ ਨਾਲ, ਕਿਉਂਕਿ ਜਿਨ੍ਹਾਂ ਨਾਲ ਅਸੀਂ ਲੰਬੇ ਤਰੀਕੇ ਤੋਂ ਰਹਿੰਦੇ ਹਾਂ, ਲੰਬੇ ਸਮੇਂ ਤੋਂ ਰਹਿੰਦੇ ਹਾਂ, ਉਹਨਾਂ ਬਾਰੇ ਅਸੀਂ ਸਾਰਾ ਕੁਝ ਜਾਣਦੇ ਹਾਂ, ਸਾਡੇ ਬਾਰੇ ਵੀ ਲੋਕ ਉਨਾ ਹੀ ਜਾਣਦੇ ਹੋਣਗੇ। ਤੋ ਇਸ ਲਈ ਸਾਨੂੰ ਜੋ ਹੈ ਸੋਚ ਸਮਝ ਕੇ ਆਪਣਾ ਵਿਵਹਾਰ ਕਰਨਾ ਚਾਹੀਦਾ ਹੈ। ਪੋਜ਼ੀਟਿਵ ਵਿਵਹਾਰ ਇਸ ਬੁੱਕ ਤੋਂ ਅਸੀਂ ਸਿੱਖ ਸਕਦੇ ਹਾਂ। ਜ਼ਰੂਰੀ ਨਹੀਂ ਕਿ ਸਾਡਾ ਮੂੰਹ ਹੀ ਬੋਲਦਾ ਹੈ, ਸਾਡਾ ਸਰੀਰ ਵੀ ਬੋਲਦਾ ਹੈ। ਇਹ ਕਿਤਾਬ ਪੜ੍ਹ ਕੇ ਮੈਂ ਇਸ ਤੋਂ ਸਿੱਖਿਆ ਹੈ। ਆਪਣੇ 'ਚ ਵੀ ਕਈ ਕਮੀਆਂ ਮੈਨੂੰ ਲੱਭੀਆਂ ਨੇ, ਕਈ ਪਰਸਨੈਲਿਟੀ 'ਚ ਡਰਾਬੈਕਸ, ਹਰੇਕ ਕੋਈ ਨਾ ਕੋਈ ਕਮੀ ਹੁੰਦੀ ਹੈ, ਉਹਨੂੰ ਕੋਸ਼ਿਸ਼ ਕਰਾਂਗੇ ਇੰਪਰੂਵ ਕਰਨ ਦੀ। ਸੋ ਇਹ ਜੋ ਬੁੱਕ ਹੈ, ਤੁਹਾਡੀ ਪਰਸਨਲ ਗਰੋਥ, ਤੁਹਾਡੀ ਅਕੈਡਮਿਕ ਗਰੋਥ, ਤੁਹਾਡੀ ਪ੍ਰੋਫੈਸ਼ਨਲ ਗਰੋਥ ਵਿੱਚ ਹੈਲਪ ਕਰੇਗੀ। ਸੋ ਉਮੀਦ ਕਰਦਾ ਹਾਂ ਕਿ ਅੱਜ ਦਾ ਵੀਡੀਓ ਤੁਹਾਡੇ ਲਈ ਮੋਟੀਵੇਸ਼ਨਲ ਰਿਹਾ ਹੋਵੇਗਾ, ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜ਼ਰੂਰ ਇਹ ਬੁੱਕ ਨੂੰ ਖਰੀਦ ਲੈਣਾ। ਕਿਸੇ ਹੋਰ ਦਿਨ ਨਵੀਂ ਵੀਡੀਓ ਦੇ ਵਿੱਚ ਨਵੀਂ ਮੋਟੀਵੇਸ਼ਨਲ ਬੁੱਕ ਦੇ ਨਾਲ ਜ਼ਰੂਰ ਮਿਲਾਂਗੇ। ਤਦ ਤੱਕ ਲਈ good bye, God bless you, stay motivated.